Ammy Virk ਹੋ ਗਿਆ, ਗਿੱਪੀ ਗਰੇਵਾਲ ਹੋ ਗਿਆ।
ਠੀਕ ਹੈ।
ਆਪਾਂ ਨਾ ਸਹਾਰੇ ਬਹੁਤੇ ਛਾਪ ਤੁਰਾਂ ਔਰ ਨਾਲ ਨਾਲ ਮੈਂ ਖੁਦ ਆਪ ਤੁਰਾਂ। ਇਸੇ ਤਰ੍ਹਾਂ ਯਾਰ ਫਿਲਮਾਂ ਵੇਖ ਕੇ, ਫਿਲਮਾਂ ਪੰਜਾਬੀਆਂ, ਤੁਹਾਡੇ ਪੰਜਾਬੀਆਂ ਦੀਆਂ।
ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਪਹਿਲਾਂ ਵਾਲੀਆਂ ਵੀਡੀਓ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ, ਉਮੀਦ ਕਰਦਾ ਤੁਸੀਂ ਇਸ ਨੂੰ ਵੀ ਬਹੁਤ ਜ਼ਿਆਦਾ ਪਿਆਰ ਦਿਓਗੇ। ਅੱਜ ਅਸੀਂ ਮਿਲਾ ਰਹੇ ਹਾਂ ਤੁਹਾਨੂੰ ਲਹਿੰਦੇ ਪੰਜਾਬ ਦੇ ਪਾਕਿਸਤਾਨੀ ਭਰਾ ਨਾਲ। ਭਰਾ ਨਾਲ ਕਰਾਂਗੇ ਅਸੀਂ ਦਿਲ ਦੀਆਂ ਗੱਲਾਂ। ਆਓ ਬਈ, ਮਿਲਾਉਣੇ ਤੁਹਾਨੂੰ ਪਾਕਿਸਤਾਨੀ ਭਰਾ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ, ਸਲਾਮ ਬਾਈ।
ਵਾਲੇਕੁਮ ਸਲਾਮ।
ਹੋਰ ਕਿਵੇਂ ਬਾਈ?
ਵਧੀਆ ਵੀਰੇ, ਤੁਸੀਂ ਕਿੱਦਾਂ ਹੋ?
ਵਧੀਆ ਬਾਈ। ਆਪਣੇ ਪਾਕਿਸਤਾਨ ਦੇ ਕੀ ਹਾਲ ਚਾਲ ਨੇ?
ਪਾਕਿਸਤਾਨ ਵਧੀਆ, ਅਲਹਮਦੁਲਿਲਾ, ਸਭ ਠੀਕ ਠਾਕ।
ਹੋਰ ਬਾਈ, ਲਾਈਫ ਕਿੱਦਾਂ ਚੱਲ ਰਹੀ ਆ?
ਲਾਈਫ ਸ਼ੁਕਰ ਹੈ ਅੱਲਾ ਦਾ ਯਾਰ, ਗੁਜ਼ਰ ਰਹੀ ਹੈ ਬਸ। ਕੰਮ ਕਾਜ, ਦਿਹਾੜੀ ਕੰਮ ਤੇ ਸ਼ਾਮੀ ਘਰ, ਇਸ ਤਰ੍ਹਾਂ ਹੀ ਬਸ ਗੁਜ਼ਰ ਰਹੀ ਹੈ।
ਹੋਰ ਬਾਈ, ਆਪਣਾ ਪਿੰਡ ਕਿਹੜਾ?
ਪਿੰਡ ਆਪਣਾ ਪਾਕਿਸ- ਅਹ ਪਾਕਿਸਤਾਨ ਤੋਂ ਆ, ਬੇਗਵਾਲਾ।
ਬਿਗਵਾਲ?
ਹਾਂਜੀ।
ਸ਼ਹਿਰ?
ਸ਼ਹਿਰ ਸਿਆਲਕੋਟ।
ਸਿਆਲਕੋਟ।
ਹਾਂਜੀ।
ਬਾਈ, ਉੱਥੇ ਦਾ ਸਿਸਟਮ ਕਿਵੇਂ ਹੈਗਾ?
ਸਿਸਟਮ ਯਾਰ ਬਹੁਤ ਵਧੀਆ ਉੱਥੇ। ਸਿਸਟਮ ਤੇ ਸ਼ੁਕਰ ਹੈ ਅੱਲਾ ਦਾ, ਬਹੁਤ ਅੱਛਾ ਨਿਜ਼ਾਮ ਚੱਲ ਰਿਹਾ ਹੈ। ਲੇਕਿਨ ਫਿਰ ਵੀ ਜਿਸ ਤਰ੍ਹਾਂ ਦੇ ਅੱਜ ਕੱਲ੍ਹ ਦੇ ਹਾਲਾਤ ਨੇ, ਇਸ ਵਜ੍ਹਾ ਤੋਂ ਜਿਹੜਾ ਨਾ ਫਿਰ ਪਾਕਿਸਤਾਨ ਤੋਂ ਬਾਹਰ ਨਿਕਲਣਾ ਹੀ ਪੈਂਦਾ ਹੈ, ਆਪਣੀਆਂ ਜ਼ਿਆਦਾ ਜਿਹੜੀਆਂ ਖੁਆਇਸ਼ਾਂ ਨੇ ਉਹ ਪੂਰੀਆਂ ਕਰਨ ਵਾਸਤੇ।
ਮਜਬੂਰੀਆਂ 'ਚ ਬਾਈ ਬਾਹਰ ਆਉਣਾ ਹੀ ਪੈਂਦਾ ਹੈਗਾ।
ਮਜਬੂਰੀਆਂ ਦੇ ਵਿੱਚ ਬਾਹਰ ਆਉਣਾ ਪੈਂਦਾ ਹੈ। ਪਰਿਵਾਰ ਹੈ, ਮਾਪੇ ਨੇ, ਭੈਣਾਂ ਭਰਾ ਨੇ ਛੋਟੇ, ਸਭ ਵਾਸਤੇ ਫਿਰ ਆਉਣਾ ਹੀ ਪੈਂਦਾ ਹੈ।
ਮੈਰਿਜ ਹੋਈ ਹੈ ਬਾਈ, ਮੈਰਿਜ?
ਨਹੀਂ ਯਾਰ, ਮੈਰਿਜ ਤੇ ਨਹੀਂ ਹੋਈ।
ਅਜੇ ਹੋਈ ਨਹੀਂ?
ਨਹੀਂ, ਹਜੇ ਨਹੀਂ।
ਬਾਈ, ਆਪਾਂ ਪੜ੍ਹਾਈ ਕਿੱਥੋਂ ਤੱਕ ਕੀਤੀ ਆ?
ਪੜ੍ਹਾਈ ਆਪਾਂ ਯਾਰ ਮੈਟ੍ਰਿਕ ਤੱਕ ਕੀਤੀ ਹੈ।
ਮੈਟ੍ਰਿਕ।
ਹਾਂਜੀ।
ਅੱਦੂ ਅੱਗੇ?
ਤੇ ਇਦੋਂ ਅੱਗੇ ਇੱਕ ਡਿਪਲੋਮਾ ਕੀਤਾ ਸੀ ਸਿਵਲ ਸਰਵੇ ਦਾ।
ਠੀਕ ਹੈ ਵੀਰੇ।
ਆਪਣੇ ਜ਼ਿਲ੍ਹੇ ਤੋਂ ਹੀ ਨਾ, ਸਿਆਲਕੋਟ ਤੋਂ।
ਸਿਆਲਕੋਟ।
ਸਿਵਲ ਇੰਜੀਨੀਅਰਿੰਗ ਕਾਲਜ ਹੈ ਉੱਥੋਂ।
ਠੀਕ ਹੈ।
ਲੇਕਿਨ ਉਹਨਾਂ ਚੀਜ਼ਾਂ ਦਾ ਕੋਈ ਫਾਇਦਾ ਹੀ ਨਹੀਂ।
ਕਿਉਂ ਬਾਈ?
ਫਾਇਦਾ ਹੁੰਦਾ ਹੈ ਜੇ ਤੁਸੀਂ ਉਹਦੇ ਨਾਲ ਪ੍ਰੈਕਟੀਕਲ ਕਰੋ ਬਕਾਇਦਾ।
ਠੀਕ ਹੈ।
ਸਹੀ ਹੈ, ਉੱਥੋਂ ਤੱਕ ਇੰਨਾ ਯਾਨੀ ਕਿ ਆਪਣੀ ਅਪਰੋਚ ਹੀ ਨਹੀਂ ਸੀ ਹੈ, ਇਜਾਜ਼ਤ ਹੀ ਨਹੀਂ ਸੀ ਮਿਲੀ। ਸਹੀ ਹੈ, ਇਸ ਵਜ੍ਹਾ ਤੋਂ ਉਹ ਚੀਜ਼ਾਂ ਨੂੰ ਸਾਈਡ ਤੇ ਕਰਕੇ ਫਿਰ ਜਿਹੜਾ ਨਾ ਮਿਹਨਤ ਮਜ਼ਦੂਰੀ ਹੀ ਕਰ ਰਹੇ ਹਾਂ।
ਘਰ ਦੇ ਬਾਈ ਕੀ ਕੰਮ ਕਰਦੇ ਆ?
ਘਰ ਦੇ ਘਰ ਦੇ ਯਾਰ ਛੋਟਾ ਭਾਈ ਹੈ ਇੱਕ, ਉਹ ਉੱਥੇ ਹੀ ਸਿਆਲਕੋਟ ਹੀ ਕੰਮ ਕਰ ਰਿਹਾ ਹੈ।
ਠੀਕ ਹੈ ਬਾਈ।
Graphic designing.
ਗ੍ਰਾਫਿੰਗ।
ਹਾਂਜੀ, ਤੇ ਵਾਲਦ ਸਾਹਿਬ ਨੇ, ਉਹ ਹੈ ਕਾਰਪੈਂਟਰ ਦੇ ਕੰਮ ਕਰਦੇ ਨੇ।
ਠੀਕ ਹੈ।
ਤੇ ਆਪਾਂ ਹੁਣ ਇੱਥੇ ਆਏ ਆ ਮਲੇਸ਼ੀਆ। ਇਸ ਤੋਂ ਪਹਿਲੇ ਜਿਹੜੇ ਆ ਤਕਰੀਬਨ ਮੈਂ ਚਾਰ ਪੰਜ ਸਾਲ ਉੱਥੇ ਗ੍ਰੀਸ ਵੀ ਰਹਿ ਕੇ ਆਇਆ ਵਾਂ।
ਗ੍ਰੇਸ?
ਹਾਂਜੀ, ਤੁਰਕੀ ਵੀ ਰਹਿ ਕੇ ਆਇਆ ਵਾਂ।
ਉੱਥੋਂ ਬਾਈ ਫਿਰ ਕਿਉਂ ਆ ਗਏ?
ਉੱਥੋਂ ਬਸ ਯਾਰ ਇੰਝ ਹੀ ਆਪਣਾ ਮਨ ਜਿਹੜਾ ਨਾ ਭਰ ਗਿਆ ਸੀ। ਪੰਜ ਸਾਲ ਇਹ ਬੜਾ ਟਾਈਮ ਹੁੰਦਾ।
ਪੰਜ ਸਾਲ ਲਾ ਕੇ ਆਏ ਬਾਈ?
ਹਾਂਜੀ।
ਫਿਰ ਇਹ ਤੋਂ ਬਾਅਦ ਮਲੇਸ਼ੀਆ ਚ ਆਏ ਹੋ?
ਇਸ ਤੋਂ ਬਾਅਦ ਫਿਰ ਦੋ ਸਾਲ ਫਿਰ ਪਾਕਿਸਤਾਨ ਰਿਹਾ ਵਾਂ।
ਅੱਛਾ।
ਫਿਰ ਉਸ ਤੋਂ ਬਾਅਦ ਚ ਮਲੇਸ਼ੀਆ ਆਇਆ, ਹੁਣ ਇੱਥੇ ਵੀ ਦੋ ਸਾਲ ਹੋ ਗਏ ਨੇ।
ਨਹੀਂ, ਜਦੋਂ ਪਾਕਿਸਤਾਨ ਫਿਰ ਤੁਰਕੀ ਤੋਂ ਚਲੇ ਗਏ ਵਾਪਸ, ਵਾਪਸ ਕਿਉਂ ਆਉਣ ਦਾ ਪਲਾਨ ਬਣਾਇਆ?
ਵਾਪਿਸ ਫਿਰ ਉੱਥੇ ਕੰਮ ਤੇ ਕੋਈ ਨਹੀਂ ਸੀ ਐਡਾ ਕੋਈ ਵੀ ਆਉਂਦਾ, ਸਿਲਾਈ ਦਾ ਹੀ ਆਉਂਦਾ ਸੀ ਥੋੜਾ ਥੋੜਾ ਬਹੁਤ ਜਿਹੜਾ ਸੀ, ਇਹੀ ਕਰੀਦਾ ਸੀ। ਤੇ ਉਹਦੇ ਵਿੱਚ ਫਿਰ ਇੰਨਾ ਕੋਈ ਨਿਜ਼ਾਮ ਹੀ ਨਹੀਂ ਸੀ ਓਕੇ, ਇਸ ਵਜ੍ਹਾ ਤੋਂ ਜਿਹੜਾ ਨਾ ਫਿਰ ਵਾਪਸ ਮਲੇਸ਼ੀਆ ਆਉਣਾ ਪਿਆ।
ਫਿਰ ਮਲੇਸ਼ੀਆ ਆਏ? ਬਾਈ, ਆਪਾਂ ਸ਼ੌਂਕ ਕਾਹਦੇ ਕਾਹਦੇ ਆ?
ਸੌਂਗ?
ਸ਼ੌਂਕ ਸ਼ੌਂਕ
ਗਾਣੇ?
ਵੀ ਮੰਨ ਲਓ ਵੀ ਸ਼ੌਂਕ ਕਿਵੇਂ ਗੱਡੀਆਂ, ਘਰ-ਬਾਰ, ਬੁਲਟ, ਗਾਉਣ ਦਾ, ਕੋਈ ਲਿਖਣ ਦਾ, ਕੋਈ ਐਕਟਿੰਗ ਦਾ।
ਹੂੰ ਹੂੰ ਨਹੀਂ ਯਾਰ, ਠੀਕ ਹੈ, ਅੱਲਾ ਨੇ ਬਹੁਤ ਕੁਝ ਦਿੱਤਾ ਹੈ, ਸਹੀ ਹੈ।
ਠੀਕ ਹੈ ਬਾਈ।
ਬਾਈਕ ਵੀ ਹੈ ਵੇ, ਘਰ ਵੀ ਠੀਕ ਹੈ ਆਪਣਾ, ਸ਼ੁਕਰ ਹੈ ਅੱਲਾ ਦਾ, ਸਹੀ ਹੈ, ਲੇਕਿਨ ਗੱਡੀਆਂ ਤੇ ਨਹੀਂ।
ਠੀਕ ਹੈ, ਚਲੋ ਪਰਮਾਤਮਾ ਦਿਓ ਵੀਰੇ।
ਉਹ ਤੇ ਇਨਸ਼ਾਅੱਲਾ ਤਾਲਾ ਅੱਲਾ ਦੀ ਜ਼ਾਤ ਦੇਣ ਵਾਲੀ ਹੈ, ਸਭ ਨੂੰ ਦੇ, ਸਹੀ ਹੈ ਨਾ, ਤੇ ਹੱਕ ਹਲਾਲ ਦਾ ਦੇ ਸਭ ਨੂੰ, ਸਹੀ ਹੈ। ਲੇਕਿਨ ਇਹ ਵੀ ਮਿਹਨਤ ਹੀ ਕਰ ਰਹੇ ਆ, ਸਹੀ ਹੈ, ਕਿਸੇ ਨੂੰ ਵੇਖ ਕੇ ਯਾਨੀ ਕਿ ਕੋਈ ਹਸਦ ਨਹੀਂ, ਆਪਣੀ ਮਿਹਨਤ ਕਰੋ।
ਮਿਹਨਤ ਬਹੁਤ ਜ਼ਰੂਰੀ ਹੈ ਬਾਈ, ਕਿਤੇ ਨਾ ਕਿਤੇ ਪਰਮਾਤਮਾ ਰੰਗ ਦਿਖਾਉਂਦਾ ਗਾ।
ਮਿਹਨਤ ਜ਼ਿੰਦਗੀ ਦੇ ਵਿੱਚ ਬਹੁਤ ਜ਼ਰੂਰੀ ਹੈ ਮਿਹਨਤ, ਤੇ ਸਭ ਤੋਂ ਪਹਿਲੇ ਉਹਦੇ ਤੇ ਯਕੀਨ ਹੈ। ਇਹ ਦੋ ਚੀਜ਼ਾਂ ਜਿਹੜੀਆਂ ਨੇ ਨਾ, ਪਹਿਲੇ ਯਕੀਨ ਹੈ ਤੇ ਬਾਅਦ ਚ ਮਿਹਨਤ ਹੈ।
ਬਾਈ ਮੈਂ ਤੁਹਾਡੇ ਆਪਾਂ ਆਫ ਕੈਮਰਾ ਗੱਲ ਕਰ ਰਹੇ ਸੀਗੇ, ਤੁਹਾਨੂੰ ਐਕਟਿੰਗ ਦਾ ਬਹੁਤ ਸ਼ੌਂਕ ਹੈਗਾ, ਉਹ ਕਿੱਦਾਂ ਪਿਆ?
ਹੂੰ ਹੂੰ ਹਾਂਜੀ, ਐਕਟਿੰਗ ਉਹ ਬਸ ਐਸੇ ਤਰ੍ਹਾਂ ਯਾਰ, ਫਿਲਮਾਂ ਵੇਖ ਕੇ, ਫਿਲਮਾਂ ਪੰਜਾਬੀਆਂ, ਤੁਹਾਡੇ ਪੰਜਾਬੀਆਂ ਦੀਆਂ ਫਿਲਮਾਂ ਵੇਖੀਦੀਆਂ ਨੇ, ਸਹੀ ਹੈ। Ammy Virk ਹੋ ਗਿਆ, ਗਿੱਪੀ ਗਰੇਵਾਲ ਹੋ ਗਿਆ, ਹੋਰ ਕਾਫੀ ਜ਼ਿਆਦਾ ਅੱਛੇ ਅੱਛੇ, ਲੇਕਿਨ ਹੁਣ ਔਨ ਕੈਮਰਾ ਨਹੀਂ ਯਾਦ ਆ ਰਿਹਾ ਮੈਨੂੰ।
ਠੀਕ ਹੈ। ਹੂੰ ਹੂੰ
ਨਾਮ ਤੇ ਬਹੁਤ ਜ਼ਿਆਦਾ ਨੇ, ਐਕਟਿੰਗ ਵੀ ਬਹੁਤ ਅੱਛੀ ਹੈ, ਲੇਕਿਨ ਤੁਹਾਡੇ ਪੰਜਾਬ ਦੇ ਵਿੱਚ Ammy Virk ਦੀ ਤੇ ਗਿੱਪੀ ਗਰੇਵਾਲ ਦੀ, ਇਹਨਾਂ ਦੋ ਬੰਦਿਆਂ ਦੀ ਐਕਟਿੰਗ।
ਤੁਹਾਡੇ ਫੇਵਰੇਟ Ammy Virk ਤੇ ਗਿੱਪੀ ਗਰੇਵਾਲ ਨੇ?
ਹਾਂਜੀ, ਇਹਨਾਂ ਦੋ ਬੰਦਿਆਂ ਦੀ ਬਹੁਤ ਅੱਛੀ, ਯਾਨੀ ਕਿ ਮੈਨੂੰ ਐਕਟਿੰਗ ਅੱਛੀ ਲੱਗਦੀ ਹੈ।
ਅੱਛਾ।
ਬਕਾਇਆ ਹੋਰ ਵੀ ਸਾਰੀ ਦੁਨੀਆ ਕਰ ਰਹੀ ਹੈ।
ਹਾਂ ਬਈ, ਇਹ ਤਾਂ ਹੈ, ਕਿਉਂਕਿ ਕਈ ਵਾਰ ਏਦਾਂ ਹੁੰਦਾ ਹਨਾ, ਆਪਣੇ ਦਿਲ ਨੂੰ ਲੱਗ ਜਾਂਦਾ ਕੋਈ ਬੰਦਾ।
ਹਾਂਜੀ, ਸਭ ਹੀ ਅੱਛੇ ਨੇ ਹੁਣ। ਹਾਂਜੀ, ਹੁਣ ਸਾਡੇ ਪਾਕਿਸਤਾਨ ਨੇ ਏਡੇ ਏਡੇ ਮਸ਼ਹੂਰ ਨੇ, ਨਾਮ ਬੜੇ ਬੜੇ ਵੱਡੇ ਨੇ, ਸਹੀ ਹੈ ਨਾ, ਸਾਰੇ ਬੜੇ ਅੱਛੇ ਕਲਾਕਾਰ ਨੇ, ਸਹੀ ਹੈ, ਐਕਟਰ ਨੇ, ਐਕਟਰਸ ਨੇ, ਲੇਕਿਨ ਫਿਰ ਵੀ ਜਿਹੜਾ ਨਾ Ammy Virk ਹੋ ਗਿਆ, ਗਿੱਪੀ ਗਰੇਵਾਲ ਹੋ ਗਿਆ, ਠੀਕ ਹੈ, ਅੱਛੇ ਐਕਟਰ ਨੇ।
ਹੂੰ ਹੂੰ ਠੀਕ ਹੈ ਬਾਈ। ਜੇ ਬਈ ਮੰਨ ਲਓ ਪਰਮਾਤਮਾ ਇਹੋ ਜਿਹਾ ਆਪਣੇ ਤੇ ਦਿਨ ਲਿਆ ਦੇ ਵੀ ਐਮੀ ਬਾਈ ਨਾਲ ਤੁਹਾਨੂੰ ਕੰਮ ਕਰਨ ਦਾ ਮੌਕਾ ਮਿਲੇ, ਕਰੋਗੇ?
ਹੂੰ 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 ਹਾਂਜੀ, ਕਿਉਂ ਨਹੀਂ। ਜਿੰਨਾਂ ਚੀਜ਼ਾਂ ਵਾਸਤੇ ਵੇਖੋ ਨਾ, ਜਿੰਨਾਂ ਚੀਜ਼ਾਂ ਦੇ ਖਾਬ ਵੇਖੀਦੇ ਨੇ, ਸੁਪਨੇ ਵੇਖੀਦੇ ਨੇ, ਜੇ ਉਹ ਅਚਾਨਕ ਸਾਹਮਣੇ ਆ ਜਾਣ, ਸਾਡੇ ਕੋਲ ਆ ਜਾਣ, ਸਹੀ ਹੈ, ਤੇ ਫਿਰ ਕਿਉਂ ਨਹੀਂ ਬੰਦਾ ਉਹਨਾਂ ਨੂੰ ਹਾਸਲ ਕਰਦਾ, ਕਿਉਂ ਨਹੀਂ ਕਰਦਾ?
ਮਹਾਨ ਹਸਤੀ। ਹੂੰ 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 ਬਾਈ ਫਿਰ ਐਕਟਿੰਗ 'ਚ ਜਾਣ ਦਾ ਕਿਵੇਂ ਉਹ ਕਰਿਆ ਤੁਸੀਂ, ਵੀ ਮੰਨ ਲਓ ਅੱਗੇ ਕੋਈ ਵਧੇ ਨਹੀਂ ਵੀ ਕੋਈ ਸ਼ਾਰਟ ਮੂਵੀ ਚੱਲ ਰਹੀਆਂ ਨੇ ਜਿਵੇਂ ਆਪਣੇ ਹਨਾ?
ਨਹੀਂ ਯਾਰ, ਸ਼ੋਰਟ ਮੂਵੀਆਂ ਤੇ ਚੱਲ ਰਹੀਆਂ ਨੇ, ਵੇਖੀ ਦੀਆਂ ਵੀ ਨੇ ਸੋਸ਼ਲ ਮੀਡੀਆ ਤੇ, ਲੇਕਿਨ ਯਾਨੀ ਕਿ ਆਪਣੇ ਨੂੰ ਸਕਰੀਨ ਤੇ ਆਉਣ ਦਾ ਸ਼ੌਕ ਨਹੀਂ। ਇਹ ਤੇ ਹੁਣ ਨਵਾਂ ਨਵਾਂ ਹੀ ਬਸ ਸ਼ੌਕ ਜਿਹੜਾ ਨਾ ਆ ਗਿਆ ਕਿ ਨਹੀਂ ਯਾਰ, ਸਾਰੀ ਦੁਨੀਆ ਕਰ ਰਹੀ ਏ, ਅਸੀਂ ਕਿਉਂ ਪਿੱਛੇ ਰਹਿ ਰਹੇ ਹਾਂ?
ਅੱਛਾ। ਹੂੰ ਹੂੰ ਕਿਉਂਕਿ ਬਈ ਜਿਹੜੇ ਹਿਸਾਬ ਨਾਲ ਦਾ ਜ਼ਮਾਨਾ, ਸਭ ਕੁਝ ਕਰਨਾ ਪੈਂਦਾ, ਜ਼ਮਾਨੇ ਦੇ ਹਿਸਾਬ ਨਾਲ ਚੱਲਣਾ ਪੈਂਦਾ ਗਾ।
ਹਾਂਜੀ, ਜ਼ਾਹਰ ਹੈ। ਤੇ ਉਹ ਇਹਨਾਂ ਸਿਰਫ ਇਸ ਵਜ੍ਹਾ ਤੋਂ ਹੀ ਹੁਣ ਜ਼ਮਾਨੇ ਦੇ ਹਿਸਾਬ ਨਾਲ ਹੀ ਚੱਲਣਾ ਹੈ। ਇਸ ਵਾਸਤੇ ਹੀ ਅੱਜ ਤੁਹਾਡੀ ਮਿਹਰਬਾਨੀ ਸਭ ਤੋਂ ਪਹਿਲੇ, ਸਹੀ ਹੈ ਨਾ, ਉਹ ਤੇ ਮੈਂ ਭੁੱਲ ਹੀ ਗਿਆ ਹਾਂ, ਮਿਹਰਬਾਨੀ, ਸ਼ੁਕਰੀਆ ਅਦਾ ਕਰਨਾ ਕਿ ਤੁਸੀਂ ਸਾਨੂੰ ਟਾਈਮ ਦਿੱਤਾ ਹੈ, ਆਪਣੇ ਚੈਨਲ ਤੇ ਆਉਣ ਦੀ ਇਜਾਜ਼ਤ ਦਿੱਤੀ ਹੈ, ਸਹੀ ਹੈ।
ਹੂੰ ਹੂੰ ਧੰਨਵਾਦ ਬਾਈ ਤੁਹਾਡਾ। ਧੰਨਵਾਦ ਬਾਈ ਤੁਹਾਡਾ ਬਹੁਤ ਬਹੁਤ। ਕਿਹੜੀ ਜਗ੍ਹਾ ਤੋਂ ਆਏ ਸੀ ਆਪਾਂ?
ਮੈਂ ਕਲਾਂਗ ਕਲਾਂਗ ਤੋਂ ਆਇਆ ਥਾ, ਕੋਟ ਕਲਾਂਗ ਵਾਲੀ ਸਾਈਡ ਤੋਂ। ਤੁਹਾਡੇ ਅਸ- ਅ- ਅਕਸਰ ਜਿਹੜਾ ਨਾ ਵੀਡੀਓ ਸ਼ੀਡੀਓ ਦੇਖੀ ਦੀਆਂ ਹਨ, ਤੇ ਇੱਥੇ ਨਜ਼ਦੀਕ ਏਰੀਏ ਦੇ ਵਿੱਚ ਨਾ ਤੁਸੀਂ ਵੀ ਮੈਨੂੰ ਜ਼ਰਾ ਦਿਖੇ ਹੋ, ਤੇ ਮੈਂ ਚਲੋ ਭਾਈ ਹੋਰਾਂ ਨਾਲ ਰਾਬਤਾ ਕਰੀਏ, ਕੰਟੈਕਟ ਕਰੀਏ, ਹੋ ਸਕਦਾ ਕਿ ਸਾਡੀ ਸੁਣੀ ਜਾਏ।
ਅੱਛਾ। ਹੂੰ
ਤੇ ਉਹ ਤੁਹਾਡਾ ਮਿਹਰਬਾਨੀ, ਸ਼ੁਕਰੀਆ ਕਿ ਤੁਸਾਂ ਟਾਈਮ ਦਿੱਤਾ ਹੈ।
ਧੰਨਵਾਦ ਬਾਈ, ਕਿਉਂਕਿ ਬਈ ਆਪਾਂ ਨੇ ਇੱਕ ਅਲੱਗ ਜਿਹੀ ਚੀਜ਼ ਸਟਾਰਟ ਕੀਤੀ ਹੈਗੀ।
ਹਾਂਜੀ।
ਕਿਉਂਕਿ ਇਹਦੇ ਨਾਲ ਚਲੋ ਆਪਣਾ ਕੰਮਕਾਰ ਵੀ ਚੱਲੀ ਜਾਂਦਾ ਹੈਗਾ, ਇਹ ਚੀਜ਼ ਵੀ ਚੱਲੀ ਜਾਂਦੀ ਆ।
ਹੂੰ ਹੂੰ
ਕਿਉਂਕਿ ਆਪਾਂ ਨੂੰ ਮਲੇਸ਼ੀਆ 'ਚ ਬੈਠੇ ਨੂੰ ਕੁਛ ਨਹੀਂ ਪਤਾ ਲੱਗਦਾ ਹਨਾ ਵੀਰੇ, ਵੀ ਕਿੱਦਾਂ ਆਪਣਾ ਕਿਹੜੇ ਬੰਦੇ 'ਚ ਕੀ ਹੁਨਰ ਹੈਗਾ। ਫਿਰ ਇਸ ਲਈ ਆਪਾਂ ਇਹ ਸੈਟਅਪ ਲਾਇਆ।
ਮਲੇਸ਼ੀਆ 'ਚ ਬੈਠੇ ਨਹੀਂ, ਇਹ ਦੁਨੀਆ ਦੇ ਕਿਸੇ ਹਿੱਸੇ ਤੇ ਵੀ ਨਹੀਂ ਪਤਾ ਪਤਾ ਚੱਲਦਾ।
ਹੂੰ।
ਕੁਛ ਇਤਨੇ ਇਤਨੇ ਵੱਡੇ ਫਨਕਾਰ ਨੇ, ਸਹੀ ਹੈ, ਲੇਕਿਨ ਉਹ ਗੁਰਬਤ ਦੀ ਵਜ੍ਹਾ ਤੋਂ ਨਹੀਂ ਅੱਗੇ ਆ ਸਕਦੇ।
ਹੂੰ
ਆਪਣਾ ਟੈਲੈਂਟ ਸੋਸ਼ਲ ਮੀਡੀਆ ਵੀ ਦੇਖੋ ਨਾ, ਹੁਣ ਤਾਂ ਸੋਸ਼ਲ ਮੀਡੀਆ ਦਾ ਚਲੋ ਦੌਰ ਹੈ, ਟੈਲੈਂਟ ਇੱਥੇ ਦਿਖਾ ਸਕਦੇ ਹੋ, ਹਰ ਇੱਕ ਬੰਦਾ ਟੈਲੈਂਟ ਦਿਖਾ ਸਕਦਾ ਹੈ।
ਹੂੰ ਹੂੰ ਹੂੰ
ਦੁਨੀਆ ਜਿਹੜੀ ਏ, ਇਹ ਤੁਹਾਡੇ ਫਾਲੋਅਰ ਜਿਹੜੇ ਨੇ, ਪਿਆਰ ਕਰਨ ਵਾਲੇ ਭਰਾ ਨੇ ਜਿਹੜੇ, ਇਹ ਤੇ ਬੰਦੇ ਨੂੰ ਇੱਥੋਂ ਥੱਲਿਓਂ ਚੁੱਕ ਕੇ ਉੱਤੇ ਵੀ ਰੱਖ ਦਿੰਦੇ।
ਹੂੰ। ਹਾਂ, ਭੈਣ ਭਰਾਵਾਂ ਨਾਲ ਹੀ ਆ ਬਈ ਸਾਰਾ ਕੁਛ।
ਭੈਣ ਭਰਾਵਾਂ ਨਾਲ ਹੀ ਹੈ ਸਾਰਾ ਕੁਝ।
ਇਕੱਲੇ ਬੰਦਾ ਇੱਥੇ ਕੁਛ ਨਹੀਂ ਕਰ ਸਕਦਾ।
ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ। ਤੁਸੀਂ ਉੱਥੇ ਜਿੰਨੀਆਂ ਮਰਜ਼ੀ ਬਾਜ਼ੀਆਂ ਮਾਰੋ, ਜੋ ਮਰਜ਼ੀ ਕਰੋ, ਨਹੀਂ
ਹੂੰ ਨਹੀਂ ਚੱਲਦਾ ਬਈ। ਬਈ ਮੈਂ ਸੁਣਿਆ ਤੁਹਾਨੂੰ ਲਿਖਣ ਦਾ ਵੀ ਸ਼ੌਂਕ ਆ।
ਸਿਰਫ ਲਿਖਣ ਦਾ ਵੀ ਯਾਰ ਸ਼ੌਕ ਹੈ।
ਸੌਂਗ ਲਿਖਦੇ ਹੋ ਕਿ ਸ਼ਾਇਰੀ?
ਸੌਂਗ ਯਾਰ ਬਸ ਇਹ ਨਾਰਮਲ ਹੀ ਛੋਟਾ ਮੋਟਾ ਤੇ ਲਿਖ ਰਹੇ ਆ।
ਹੂੰ
ਅਹ ਥੋੜੇ ਮਹੀਨੇ ਦੋ ਤਿੰਨ ਹੀ ਹੋਏ ਨੇ ਜ਼ਿਆਦਾਤਰ ਸਟਾਰਟ ਕੀਤਾ ਵੇ, ਨਹੀਂ ਤਾਂ ਪਹਿਲੇ ਤੇ ਐਵੇਂ ਸੁਣੀ ਦੇ ਹਨ, ਬੋਲੀ ਦੇ ਹਨ, ਲੇਕਿਨ ਹੁਣ ਮੈਂ ਚਲੋ ਲਿਖਨੇ ਆ, ਕੀ ਹੈ, ਕੰਮ ਤੋਂ ਜਾਈਦਾ ਘਰ ਤੇ ਜਾ ਕੇ ਦੋ ਤਿੰਨ ਘੰਟੇ ਆਪਣਾ ਲਿਖ ਲਈਦਾ।
ਅੱਛਾ।
ਉਹ ਆਪਣੇ ਨਾਲ ਹੀ ਅਸੀਂ ਪਾਰਟ ਟਾਈਮ ਜੋਬ ਵੀ ਕਰ ਰਹੇ ਹਾਂ।
ਡਾਇਰੀ ਤੇ ਲਿਖਦੇ ਹੋ ਕਿ ਫੋਨ ਤੇ ਬਈ?
ਫੋਨ ਤੇ ਵੀ ਲਿਖ ਲਈਦੇ ਨੇ, ਜਿਹੜਾ ਜਿੱਥੇ ਕੋਈ ਫਿਕਰਾ ਯਾਦ ਆਏ ਡਾਇਰੀ ਤੇ ਵੀ ਲਿਖ ਲਈਦਾ, ਫੋਨ ਤੇ ਵੀ ਲਿਖ ਲਈਦਾ।
ਬਾਈ ਜੇ ਦੇਖਿਆ ਜਾਵੇ ਹਨਾ ਵੀ ਕਈ ਵਾਰ ਆਪਾਂ ਨੂੰ ਕੰਮਾਂ ਦੀਆਂ ਮਜਬੂਰੀਆਂ ਇੰਨੀਆਂ ਹੋ ਜਾਂਦੀਆਂ ਵੀ ਆਪਾਂ ਆਪਦਾ ਸੌਂਗ ਪੂਰਾ ਨਹੀਂ ਕਰ ਸਕਦੇ।
ਹਾਂਜੀ ਜੀ ਜੀ।
ਇਹਦੇ ਬਾਰੇ ਕਿਵੇਂ ਤੁਸੀਂ?
ਸੌਂਗ ਯਾਨੀ ਕਿ ਪੂਰਾ ਵੀਡੀਓ ਸ਼ੂਟ?
ਨਹੀਂ, ਮੰਨ ਲਓ ਵੀ ਤੁਸੀਂ ਸੌਂਗ ਲਿਖਿਆ ਹਨਾ, ਕੋਈ ਵੀ ਮੰਨ ਲਓ ਪਹੁੰਚਣ ਦੀ ਰਿਕਾਰਡਿੰਗ ਕਰਾਉਣ ਦੀ ਕੋਸ਼ਿਸ਼ ਨਹੀਂ ਕੀਤੀ?
ਹਾਂਜੀ। ਨਹੀਂ ਯਾਰ, ਰਿਕਾਰਡਿੰਗ ਕਰਵਾਉਣ ਦੀ ਨਹੀਂ।
ਕਿਉਂ ਬਈ?
ਹਜੇ ਬੀਟਾਂ ਜਿਹੜੀਆਂ ਫ੍ਰੀ ਬੀਟਸ ਨਹੀਂ ਬਣੀਆਂ, ਫ੍ਰੀ ਬੀਟਸ YouTube ਤੋਂ ਮਿਲ ਜਾਂਦੀਆਂ ਨੇ, ਵਿਡਮੇਟ ਤੋਂ ਡਾਊਨਲੋਡ ਹੋ ਜਾਂਦੀਆਂ ਨੇ।
ਹਾਂ ਹਾਂ।
ਹਜੇ ਤੇ ਫਿਲਹਾਲ ਜਿਹੜਾ ਨਾ ਬੀਟਾਂ ਹੀ ਦੋ ਚਾਰ ਡਾਊਨਲੋਡ ਕੀਤੀਆਂ ਨੇ, ਸਹੀ ਹੈ, ਉਹਨਾਂ ਦੇ ਉੱਤੇ ਹੀ ਮੈਂ ਦੋ ਤਿੰਨ ਗਾਣੇ ਜਿਹੜੇ ਨੇ ਨਾ ਖੁਦ ਲਿਖੇ ਨੇ ਤੇ ਬਣਾਏ ਨੇ। ਬਕਾਇਦਾ ਜਿੰਜ ਤੁਸੀਂ ਕਹਿ ਰਹੇ ਹੋ ਸਟੂਡੀਓ ਦੇ ਵਿੱਚ ਜਾਏ ਬੰਦਾ ਵੀਡੀਓ ਸ਼ੂਟ ਕਰਵਾਏ, ਤੇ ਨਹੀਂ ਯਾਰ, ਯਾਨੀ ਕਿ ਆਪਣੀ ਜੇਬ ਇਜਾਜ਼ਤ ਨਹੀਂ ਹਜੇ ਦੇ ਰਹੀ।
ਬਈ ਫਿਰ ਵੀ ਤੁਸੀਂ ਨਾ ਕੋਸ਼ਿਸ਼ ਕਰੋ ਬਹੁਤ ਜ਼ਿਆਦਾ, ਕਿਉਂਕਿ ਪਰਮਾਤਮਾ ਹੈ ਨਾ, ਇਹ ਨਹੀਂ ਪਤਾ ਅੱਜ ਬਹੁਤ ਜ਼ਿਆਦਾ ਸੌਂਗ ਆਉਂਦੇ ਆ ਅੱਜ ਦੇ ਟਾਈਮ ਹਨਾ, ਇਹ ਨਹੀਂ ਪਤਾ ਬਈ ਕਿਹੜਾ ਹਿੱਟ ਹੋ ਜੇ।
ਹੂੰ ਹੂੰ ਬਿਲਕੁਲ ਸਹੀ ਗੱਲ ਹੈ ਯਾਰ।
ਕਿਉਂਕਿ ਤੁਸੀਂ ਕਰੋ ਕੋਈ ਨਾ ਕੋਈ ਵੀ ਉਹ।
ਹਾਂਜੀ, ਉਹ ਜ਼ਰੂਰੀ ਨਹੀਂ ਕਿ ਪੂਰਾ ਗਾਣਾ ਹੀ ਤੁਹਾਡਾ ਹਿੱਟ ਹੋਏ। ਗਾਣੇ ਦੇ ਵਿੱਚ ਸਿਰਫ ਚੰਦ ਇੱਕ ਦੋ ਲਾਈਨਾਂ ਹੁੰਦੀਆਂ ਨੇ, ਸਹੀ ਹੈ ਨਾ, ਉਹ ਹਿੱਟ ਹੋ ਗਈਆਂ ਤੇ ਸਮਝੋ ਤੁਸੀਂ ਵੀ ਹਿੱਟ ਹੋ।
ਹਾਂ। ਹੂੰ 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 ਇਹਦਾ
ਕਾਫੀ ਜ਼ਿਆਦਾ ਗਾਣੇ, ਤਕਰੀਬਨ ਮੈਂ ਦਸ ਬਾਰਾਂ ਗਾਣੇ ਲਿਖ ਕੇ ਰੱਖੇ ਨੇ।
ਅੱਛਾ, ਕੋਈ ਬਈ ਹੁਣ ਜ਼ਿਹਨ ਚ ਹੈ, ਸੁਣਾ ਸਕਦੇ ਹੋ ਕੋਈ?
ਉਹ ਜ਼ਿਹਨ 'ਚ ਤੇ ਨਹੀਂ ਯਾਰ, ਮੋਬਾਈਲ ਦੇ ਵਿੱਚ ਨੇ, ਕਿਉਂਕਿ ਅਸੀਂ ਤੇ ਕੰਮਕਾਜ ਦੇ ਵਿੱਚ ਹੀ ਇੰਨੇ ਬਿਜ਼ੀ ਹਾਂ ਕਿ ਉਹ ਫਿਰ ਯਾਦ ਕਰਨ ਦਾ ਟਾਈਮ ਹੀ ਨਹੀਂ ਮਿਲਦਾ।
ਮੋਬਾਈਲ 'ਚੋਂ ਸੁਣਾ ਦਿਓ, ਕੋਈ ਗੱਲ ਨਹੀਂ। ਹਾਂ ਹਾਂ, ਕੋਈ ਗੱਲ ਨਹੀਂ। ਹਾਂ, ਮੋਬਾਈਲ 'ਚੋਂ ਸੁਣਾ ਦਿਓ, ਕੋਈ ਗੱਲ ਨਹੀਂ।
ਸਹੀ ਹੈ।
ਇਹ ਵੇਖੋ, ਹੁਣ ਚੰਦ ਲਾਈਨਾਂ ਹੀ ਹਜੇ ਲਿਖੀਆਂ ਨੇ, ਰਾਤੀ ਇਹ ਮੇਰੇ ਜ਼ਿਹਨ ਦੇ ਵਿੱਚ ਆਈਆਂ ਹਨ।
ਹਾਂ, ਕੋਈ ਗੱਲ ਨਹੀਂ। ਹੂੰ।
ਉਹ ਨਾਲ ਨਾਲ ਮੈਂ ਖੁਦ ਆਪ ਟੁਰਾਂ, ਲੱਭਾਂ ਨਾ ਸਹਾਰੇ ਬਹੁਤੇ ਛਾਪ ਟੁਰਾਂ। ਉਹ ਨਾਲ ਨਾਲ ਮੈਂ ਖੁਦ ਆਪ ਟੁਰਾਂ, ਲੱਭਾਂ ਨਾ ਸਹਾਰੇ ਬਹੁਤਾ ਛਾਪ ਟੁਰਾਂ। ਰਾਹ ਭਾਵੇਂ ਔਖੇ ਤਾਂ ਵੀ ਲੰਘੇ ਹੱਸ ਕੇ, ਕੀਤੇ ਜਿੰਨਾ ਧੋਖੇ ਮਾਈਂਡ ਬੰਨੇ ਕੱਸ ਕੇ। ਮੁੱਛਾਂ ਬਸ ਵੱਡੀਆਂ ਤੇ ਕੰਮ ਲੋਟੇ ਨੇ, ਮੀਆਂ ਮਿੱਠੂ ਬਣਦੇ ਇਬਲੀਸ ਬਹੁਤੇ ਨੇ। ਲੀਰਾਂ ਹੁਣ ਰੱਖਾਂ ਸੌ ਸੌ ਫੁੱਟ ਦੂਰੀ ਤੇ, ਕਰਨੇ ਆ ਕਈਆਂ ਦੇ ਹਿਸਾਬ ਚੋਖੇ ਨੇ। ਉਹ ਨਾਲ ਨਾਲ ਮੈਂ ਖੁਦ ਆਪ ਟੁਰਾਂ, ਲੱਭਾਂ ਨਾ ਸਹਾਰੇ ਬਹੁਤਾ ਛਾਪ ਟੁਰਾਂ। ਅੱਛਾ, ਇਹ ਹੀ ਹਜੇ ਚੰਦ ਲਾਈਨਾਂ ਨੇ, ਲੇਕਿਨ ਇਹ ਵੇ ਕਿ ਹੁਣ ਨਹੀਂ, ਉਰਦੂ ਵੀ ਹੈ, ਪੰਜਾਬੀ ਵੀ ਹੈ, ਇੰਗਲਿਸ਼ ਵੀ ਹੈ, ਮਿਕਸ ਹੀ ਹੈ ਨਾ।
ਬਾਈ, ਇਹ ਚ ਉਰਦੂ ਦੇ ਸ਼ਬਦ ਨੇ ਵਿੱਚ ਦੇ? ਅੱਛਾ, ਮਿਕਸ ਕਰਿਆ ਪਿਆ।
ਹਾਂਜੀ, ਉਹ ਫਿਰ ਜਿਹੜਾ ਜਿੱਥੇ ਸਹੀ ਵਰਡ ਫਿੱਟ ਆਏ, ਸਹੀ ਲੱਗੇ, ਉਹ ਫਿਰ ਲਿਖ ਦਈਦਾ।
ਹੋਰ ਬਾਈ?
ਸਭ ਵਧੀਆ ਵੀਰੇ, ਤੁਸੀਂ ਆਪਣਾ ਹੀ ਸੁਣਾਓ, ਠੀਕ ਹੋ?
ਵਧੀਆ ਬਾਈ, ਕੰਮ ਕਾਰ। ਜਦੋਂ ਨਾ ਤੁਸੀਂ ਮੈਨੂੰ ਉਦੋਂ ਫੋਨ ਕਰ ਰਹੇ ਸੀ ਨਾ, ਮੈਂ ਉਦੋਂ ਸੀਗਾ ਕੰਮ ਤੇ।
ਹੂੰ ਹੂੰ
ਮੈਂ ਪਹਿਲਾਂ ਨਵਾਂ ਨੰਬਰ ਦੇਖਿਆ, ਠੀਕ ਹੈ ਨਾ, ਮੈਂ ਕਿਹਾ ਵੀ ਪਤਾ ਨਹੀਂ ਕੀ ਦਾ, ਫਿਰ ਮੈਂ ਚੱਕ ਲਿਆ।
ਸਹੀ ਹੈ।
ਮੈਂ ਉਦੋਂ ਮੈਂ ਕੰਮ ਤੇ ਸੀਗਾ ਪਹਿਲਾਂ, ਬਿਜ਼ੀ ਸੀ, ਨਹੀਂ ਚੱਕਿਆ ਗਿਆ।
ਹਾਂ,
ਫਿਰ ਤੁਸੀਂ ਕਿਹਾ ਵੀ ਇੱਦਾਂ ਕਰਨਾ ਆਪਾਂ ਇੱਦਾਂ, ਮੈਂ ਕਿਹਾ ਚਲੋ ਬਈ ਅੱਜ ਥੋੜ੍ਹੀ ਵਿਹਲ ਮਿਲੀ ਸੀਗੀ, ਕਿਉਂਕਿ ਕੱਲ੍ਹ ਵੀ ਕੰਮ ਤੇ ਸੀਗੇ, ਕਿਉਂਕਿ ਬਾਈ ਚਲੋ ਐਂ ਟਾਈਮ ਕੱਢ ਲਈਦਾ ਭੈਣ ਭਾਈਆਂ ਨਾਲ, ਮੋਹ ਪਿਆਰ ਆ, ਹਨਾ।
ਹਾਂਜੀ, ਮੈਂ ਵੀ ਇਸ ਵਾਸਤੇ ਜ਼ਿਆਦਾ ਕੋਸ਼ਿਸ਼ ਕਰ ਰਿਹਾ ਸਾਂ ਕਿਉਂਕਿ ਸਾਡੇ ਵੀ ਰੈਸਟੋਰੈਂਟ ਤੇ ਮੈਂ ਕੰਮ ਕਰਨਾ ਨਾ ਇੱਥੇ, ਤੇ ਇੱਥੇ ਆ ਕੇ ਕੰਮ ਸਿੱਖਿਆ ਵੀ ਹੈ ਤੇ ਇੱਥੇ ਹੀ ਕਰ ਰਹੇ ਆ ਰੈਸਟੋਰੈਂਟ ਤੇ ਹੀ, ਜਿਨ੍ਹਾਂ ਨੇ ਸਿਖਾਇਆ ਯਾਨੀ ਕਿ ਉਹਨਾਂ ਕੋਲ ਹੀ ਕਰ ਰਹੇ ਆ।
ਠੀਕ ਹੈ ਵੀਰੇ। ਠੀਕ ਹੈ ਵੀਰੇ।
ਸਹੀ ਹੈ। ਤੇ ਉਹ ਸਾਡੇ ਰੈਸਟੋਰੈਂਟ ਦੇ ਨਾ ਜ਼ਰਾ ਫਾਈਨ ਹੋਇਆ ਸੀ ਤੇ ਇਸ ਵਜ੍ਹਾ ਤੋਂ ਨਾ ਦੋ ਤਿੰਨ ਦਿਨ ਹੋ ਗਏ ਸਨ ਬੰਦ ਸੀ, ਤੇ ਮੈਂ ਚਲੋ ਭਾਈ ਹੋਰਾਂ ਨਾਲ ਰਾਬਤਾ ਕਰਨੇ ਆ, ਜੇ ਤੇ ਭਾਈ ਹੋਰੀ ਮੌਕਾ ਦੇਣ ਤੇ ਫਿਰ।
ਹੂੰ ਹੂੰ। ਨਹੀਂ ਨਹੀਂ ਬਾਈ, ਆਪਣੀ ਕੀ ਕਰਦਾ।
ਇਹ ਤੁਹਾਡੀ ਮਿਹਰਬਾਨੀ ਹੈ ਕਿ ਤੁਸੀਂ ਜਦੋਂ ਆਖਿਆ ਆ ਜਾਓ, welcome ਹੈ, welcome ਕੀਤਾ ਹੈ।
ਹੂੰ ਹੂੰ
ਸਹੀ ਹੈ।
ਹੋਰ ਬਾਈ, ਕੋਈ ਹੋਰ ਕੁਛ ਲਿਖ ਲੈਂਦੇ, ਕੋਈ ਡਾਇਲੋਗ ਜ਼ਿਆਦਾ ਐਮੀ ਦੀ ਫਿਲਮ ਦਾ?
ਯਾਰ, ਡਾਇਲੋਗ ਤੇ ਉਹਦੇ ਕਾਫੀ ਜ਼ਿਆਦਾ ਯਾਦ ਨੇ ਮੈਨੂੰ, ਅਹ ਯਾਨੀ ਕਿ ਯਾਦ ਜ਼ਿਹਨ ਦੇ ਵਿੱਚ ਆ ਰਹੇ ਨੇ।
ਕੋਈ ਇੱਕ ਅੱਧਾ, ਕੋਈ ਛੋਟਾ ਹੋਵੇ। ਹੂੰ ਹੂੰ।
ਹੁਣ ਉਹ ਤਕਰੀਬਨ ਉਹਦੀਆਂ ਫਿਲਮਾਂ ਬਹੁਤ ਜ਼ਿਆਦਾ ਨੇ, ਸਹੀ ਹੈ ਨਾ। ਹੁਣ ਉਹ ਇੱਥੇ ਸਭ ਤੋਂ ਵਧੀਆ ਯਾਰ ਉਹਦੀ ਉਹ ਜਿਹੜੀ ਨਹੀਂ ਇੱਕ ਲਵ ਸਟੋਰੀ ਵਾਲੀ ਫਿਲਮ ਹੈ, ਕਿਸਮਤ, ਕਿਸਮਤ ਜਿਹੜੀ ਸੀ ਟੂ, ਕਿਸਮਤ ਟੂ।
ਸਾਰਿਆਂ ਤੋਂ ਵਧੀਆ ਕਿਹੜੀ ਫਿਲਮ ਲੱਗਦੀ ਹੈ ਬਾਈ? ਕਿਸਮਤ। ਕਿਸਮਤ, ਹਾਂ, ਸਰਗੁਣ ਮਹਿਤਾ ਨੇ ਜੀ ਚ ਹੈ, ਉਹ ਵਧੀਆ ਲੱਗਦੀ ਹੈ।
ਹਾਂਜੀ, ਉਹ ਵਾਲੀ। ਤੇ ਉਸ ਤੋਂ ਇਲਾਵਾ ਉਹਦੀ ਜਿਹੜੀ ਆ, ਇੱਕ ਰੱਬ ਦਾ ਰੇਡੀਓ ਵੀ ਏ, ਫਿਰ ਉਹ ਇੱਕ ਇੱਕ ਨਿੱਕਾ ਜ਼ੈਲਦਾਰ ਵੀ, ਉਹਦੇ ਵਿੱਚ ਵੀ ਉਹਦੀ ਐਕਟਿੰਗ ਬੜੀ ਅੱਛੀ ਏ।
ਹਾਂ, ਜੱਸੜ ਬਾਈ ਦੀ। ਵੀ ਮੰਨ ਲਓ ਤੁਹਾਡੇ ਮਨ ਦੇ ਵਿੱਚ ਪਏ ਐਮੀ ਬਾਈ।
ਹਾਂਜੀ, ਯਾਨੀ ਕਿ ਉਹ ਜ਼ਰੂਰੀ ਨਹੀਂ ਐਕਟਰ ਸਾਰੇ ਹੀ ਅੱਛੇ ਨੇ, ਮੈਂ ਕਿਸੇ ਬਾਰੇ ਨਹੀਂ ਕਿਸੇ ਬਾਰੇ ਨਹੀਂ ਬੁਰਾ ਬੋਲਦਾ, ਸਹੀ ਹੈ।
ਹਾਂ। ਹੂੰ।
ਲੇਕਿਨ ਇਹ ਵੇ ਕਿ ਜ਼ਰਾ ਗਿੱਪੀ ਗਰੇਵਾਲ ਹੋ ਗਿਆ ਤੁਹਾਡਾ ਇੱਕ ਪੰਜਾਬ ਦਾ, ਯਾਨੀ ਕਿ ਇੰਡੀਆ ਪੰਜਾਬ ਤੋਂ, ਇੱਕ ਐਮੀ ਵਿਰਕ ਭਾਈ ਹੋ ਗਏ।
ਹਾਂ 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 ਬਾਈ। ਹੂੰ ਹੂੰ। ਠੀਕ ਹੈ ਬਾਈ।
ਇਹ ਵਾਲੇ ਦੋ ਜਿਹੜੇ ਨੇ ਨਾ, ਕਮਾਲ ਐਕਟਿੰਗ ਹੈ ਯਾਰ।
ਐਕਟਿੰਗ ਬਹੁਤ ਸੋਹਣੀ ਲੱਗਦੀ ਹੈ ਬਾਈ ਜੀ।
ਐਕਟਿੰਗ ਬਹੁਤ ਵਧੀਆ ਹੈ, ਸਹੀ ਹੈ।
ਨਹੀਂ ਬਾਈ, ਫਿਰ ਤੁਸੀਂ ਐਕਟਿੰਗ 'ਚ ਜਾਣ ਦਾ ਕਨੈਕਟ ਨਹੀਂ ਕੀਤਾ ਕਿਸੇ ਨਾਲ? ਮੰਨ ਲਓ ਯੂਟਿਊਬ ਤੇ ਬਹੁਤ ਕੁਛ ਆ, ਹਨਾ, ਵੀ ਚੈਨਲ ਬਣਾ ਕੇ ਕਿਸੇ ਨਾਲ ਰਾਬਤਾ ਕਰਨ ਦਾ।
ਹਾਂਜੀ, ਮਿਲਦਾ ਹੈ ਯਾਰ। ਤੁਹਾਨੂੰ ਦੱਸਿਆ ਨਾ, ਅੱਜ ਪਹਿਲਾ ਆਨਲਾਈਨ ਸ਼ੋਅ ਵੇ, ਪਹਿਲਾ ਆਨਲਾਈਨ ਸ਼ੋਅ ਜਿਹੜਾ ਤੁਹਾਡੇ ਕੋਲੋਂ ਖੁਦ ਮੈਂ ਰਿਕੁਐਸਟ ਕੀਤੀ ਹੈ, ਸਹੀ ਹੈ, ਕਿ ਭਾਈ ਹੋਰਾਂ ਦੀ ਰਿਕੁਐਸਟ ਕਰੀਏ, ਲਾਈਵ ਚੱਲੀਏ ਸੋਸ਼ਲ ਮੀਡੀਆ ਤੇ, ਜ਼ਰਾ ਅਸੀਂ ਵੀ ਕੋਈ ਫੇਰਾ ਸ਼ੇਰਾ ਲਾਈਏ।
ਹੂੰ। ਹਾਂ, ਇਹ ਤਾਂ ਹੈ ਬਾਈ।
ਸਹੀ ਹੈ।
ਨਹੀਂ ਤੇ ਇਸ ਤੋਂ ਪਹਿਲੇ ਕੋਈ ਸੋਸ਼ਲ ਮੀਡੀਆ ਤੇ ਫੋਟੋ ਜਾਂ ਕੋਈ ਵੀਡੀਓ ਹੈ, ਯਾਨੀ ਕਿ ਆਪਣਾ ਮਾਈਂਡ ਜਿਹੜਾ ਨਾ ਬੜਾ ਕੂਲ ਮਾਈਂਡ ਰੱਖਿਆ ਹੈ। ਸੋ ਅਕਾਊਂਟ ਸਾਰੇ ਬਣੇ ਨੇ, ਇਹ ਨਹੀਂ ਕਿ ਨਹੀਂ, ਲੇਕਿਨ ਆਪਣੀ ਵੀਡੀਓ ਨਹੀਂ ਕਦੀ ਵੀ ਉੱਥੇ ਅਪਲੋਡ ਕੀਤੀ।
ਹੂੰ ਫਸਟ ਟਾਈਮ ਆਏ ਹੋ ਬਈ?
ਫਸਟ ਟਾਈਮ ਸੋਸ਼ਲ ਮੀਡੀਆ ਦੀ ਫਸਟ ਟਾਈਮ ਹੁਣ ਹੈ ਤੁਸੀਂ ਜਿਹੜਾ ਨਾ ਵੀਡੀਓ ਅਪਲੋਡ ਕਰਨੀ ਹੈ ਤੇ ਫਸਟ ਟਾਈਮ।
ਹੂੰ ਹੂੰ ਕੋਈ ਸ਼ਾਇਰੀ ਚੇਤੇ ਆ ਬਈ, ਸ਼ਾਇਰੀ?
ਸ਼ਾਇਰੀ ਯਾਰ ਨਹੀਂ,
ਯਾਦ ਨਹੀਂ?
ਇੰਜ ਦੀਆਂ ਚੀਜ਼ਾਂ ਦਾ ਟਾਈਮ ਹੀ ਨਹੀਂ ਹੈ ਸ਼ਾਇਰੀਆਂ ਦਾ। ਅੱਛੀਆਂ ਨੇ, ਸੁਣੀ ਦੀਆਂ ਨੇ ਪੋਇਟਰੀਆਂ ਬਹੁਤ ਜ਼ਿਆਦਾ, ਸਹੀ ਹੈ, ਲੇਕਿਨ ਉਹ ਯਾਦ ਰੱਖਣ ਵਾਸਤੇ ਕਿੱਥੇ, ਦੁਨਿਆਵੀ ਕੰਮ, ਆਪਣੇ ਰੈਗੂਲਰ ਕੰਮ, ਰੋਜ਼ਮਰਾ ਦੇ ਕੰਮ ਹੀ ਇਤਨੇ ਜ਼ਿਆਦਾ ਨੇ।
ਹੂੰ ਬਾਈ ਤੁਸੀਂ ਆਹ ਗਾਣਾ ਰਿਕਾਰਡਿੰਗ ਵਾਲਾ ਨਾ ਕੇਰਾਂ ਕਰਕੇ ਹਨਾ, ਚਲੋ ਘਰ ਦੀ ਵੀ ਦੇਖਣਾ ਪੈਂਦਾ ਸਾਰਾ ਕੁਝ, ਇਹ ਕੇਰਾਂ ਤੁਸੀਂ ਕਰੋ, ਠੀਕ ਹੈ ਨਾ ਆਪਣੇ।
ਹੂੰ ਜ਼ਾਹਿਰ ਹੈ। ਨਹੀਂ, ਉਹ ਤਾਂ ਯਾਰ ਕਰਾਂਗੇ, ਚਾਹੇ ਹੋਰ ਇੱਕ ਮਹੀਨਾ, ਦੋ ਮਹੀਨੇ, ਤਿੰਨ ਮਹੀਨੇ ਲੱਗ ਜਾਣ।
ਹਾਂ, ਹੂੰ ਕੇਰਾਂ ਫਰੈਂਡ ਸਰਕਲ ਨਾਲ ਕਨੈਕਟ ਕਰਕੇ ਤੁਸੀਂ ਗਾਣੇ ਦਾ ਤੁਸੀਂ ਕਰੋ ਵੀ ਪਰਮਾਤਮਾ ਚਲੋ ਵਧੀਆ ਸੁਣੂਗਾ ਹਨਾ।
ਹਾਂਜੀ ਹਾਂਜੀ, ਕਰਾਂਗੇ ਯਾਰ, ਅਜੇ ਅਜੇ ਨਹੀਂ, ਲੇਕਿਨ ਦੋ ਚਾਰ ਮਹੀਨੇ ਕੱਢ ਕੇ ਨਾ ਤੇ ਫੇਰ ਕਰਾਂਗੇ।
ਹੂੰ ਹਾਂ ਬਾਈ, ਕਿਉਂਕਿ ਬਈ ਬਹੁਤ ਬਹੁਤ ਤੁਹਾਡਾ ਧੰਨਵਾਦ ਸਾਡੇ ਸਟੂਡੀਓ ਦੇ ਵਿੱਚ ਆਏ।
ਤੁਹਾਡੀ ਮਿਹਰਬਾਨੀ, ਸ਼ੁਕਰੀਆ ਯਾਰ।
ਹਾਂ ਬਾਈ, ਤੁਸੀਂ ਗਾਣਾ ਕਰਾਓ, ਆਪਾਂ ਤੁਹਾਡਾ ਗਾਣਾ ਹਿੱਟ ਹੋ ਗਿਆ ਇੱਕ ਵਾਰੀ ਫੇਰ।
ਨਹੀਂ।